ਸਰੀਰ ਉਹਨਾਂ ਦਾ ਬੇਸ਼ੱਕ ਅਮਰੀਕਾ ਵਾ ਜੀ।
ਹਾਂਜੀ।
ਤੇ ਧਿਆਨ ਉਹਨਾਂ ਦਾ ਪੰਜਾਬ ਦੇ ਵਿੱਚ।
ਸਹੀ ਗੱਲ।
Jaspreet Singh ਜੀ ਜਾਣੀ ਦੀ ਇਕੱਲੇ ਪੰਜਾਬ ਲਈ ਨਹੀਂ, ਯਾਨੀ ਕੁੱਲ ਦੁਨੀਆ ਦਾ ਦਰਦ ਰੱਖਦੇ।
ਹਾਂਜੀ।
ਕਿਉਂਕਿ ਲੋੜਵੰਦ ਦੀ ਬਾਂਹ ਫੜਦੇ ਆ, ਤੇ ਲੋੜਵੰਦ ਦੀ ਬਾਂਹ ਹਰ ਇੱਕ ਨਹੀਂ ਕੋਈ ਫੜਦਾ ਹੁੰਦਾ, ਜਿਹਦੇ ਸੀਨੇ 'ਚ ਦਰਦ ਹੁੰਦਾ।
ਹਾਂਜੀ।
ਉਹੀ ਫੜਦਾ ਹੁੰਦਾ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਉਹਨਾਂ ਨੂੰ professor of eminence the degree ਦਿੱਤੀ ਹੈ ਜੀ।
ਹਾਂਜੀ ਹਾਂਜੀ।
ਜਿਹੜੀ ਕਿ ਬਹੁਤ ਵੱਡੀ ਡਿਗਰੀ ਹੁੰਦੀ ਹੈ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਰੁਪਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Leading Punjab ਚੈਨਲ। ਅੱਜ ਸਾਡੇ ਨਾਲ ਨੇ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ।
ਸੋ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ, ਚੜ੍ਹਦੀ ਕਲਾ ਜੀ?
ਕਹਿੰਦੇ ਜ਼ਾਲਮ ਜ਼ੁਲਮ ਬਹੁਤ ਦਬਾਇਆ ਸਿੰਘਾਂ ਨੂੰ, ਜ਼ੁਲਮ ਦਿਆਂ ਤੂਫਾਨਾਂ ਨੇ ਅਜਮਾਇਆ ਸਿੰਘਾਂ ਨੂੰ। ਕਹਿੰਦਾ ਹੋਣਾ ਕੀ ਦਸ਼ਮੇਸ਼ ਪਿਤਾ ਜੀ ਜਦ ਮਰਜ਼ੀ ਤੇਰੀ ਨਾ, ਚੜ੍ਹਦੀ ਕਲਾ 'ਚ ਪੰਥ ਖਾਲਸਾ ਢਾਵੇ ਢੇਰੀ ਨਾ। ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਤੇ ਬਾਬਾ ਜੀ, ਅੱਜ ਆਪਾਂ ਗੱਲ ਕਰਾਂਗੇ Jaspreet Singh attorney ਜੀ ਨੇ।
ਹਾਂਜੀ।
ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਵੀ ਇਦਾਂ ਦੇ ਬੰਦਿਆਂ ਨੂੰ ਅੱਗੇ ਲੈ ਕੇ
ਹਾਂਜੀ। ਬਹੁਤ ਉਹਨਾਂ ਜਿਹੜੇ ਨਾ ਜੀ ਕੌਮੀ ਦਰਦ ਵਾਲੇ ਜਾਣੀ ਦੀ ਬੰਦੇ ਨੇ ਉਹ।
ਹਾਂਜੀ।
ਜਿਹਦੇ ਬਾਰੇ ਕਵੀ ਨੇ ਲਿਖਿਆ, ਕਹਿੰਦਾ ਸੀਨੇ ਵਿੱਚ ਜਿਨ੍ਹਾਂ ਦੇ ਦਰਦ ਵੇ, ਕਦ ਭੁੱਲਦੇ ਆਪਣੇ ਫਰਜ਼ ਵੇ।
ਹਾਂਜੀ,
ਜਾਣੀ ਜਿਨ੍ਹਾਂ ਦੇ ਅੰਦਰ ਦਰਦ ਆ ਨਾ ਕੌਮ ਦਾ, ਉਹ ਹਰ ਵਕਤ ਦਿਨ ਰਾਤ ਜਾਣੀ ਦੀ ਕੌਮ ਦੀ ਭਲਾਈ ਦੇ ਕੰਮ ਕਰਦੇ ਆ। ਜਿੱਥੇ ਸਿੱਖ ਕੌਮ ਦਾ ਕਰਦੇ ਆ, ਉੱਥੇ ਬਾਕੀ ਧਰਮਾਂ ਦਾ ਵੀ ਉਹ ਭਲਾ ਕਰਦੇ।
ਹਾਂਜੀ।
ਕੋਈ ਵੀ ਉਹਨਾਂ ਕੋਲ ਜਾਂਦਾ ਵਾ, ਜਾਣੀ ਦੀ ਉਹਦੀ ਗੱਲ ਧਿਆਨ ਨਾਲ ਸੁਣ ਕੇ ਉਹਦਾ ਮਸਲਾ ਹੱਲ ਕੀਤਾ ਜਾਂਦਾ, ਜਾਣੀ ਦੇਖ ਕੇ ਅਣਸੁਣੀ ਗੱਲ ਨਹੀਂ ਕੀਤੀ ਜਾਂਦੀ। ਇਹ ਜਾਣੀ ਦੀ ਵਿਰਲੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦੇ ਉੱਤੇ ਜਾਣੀ ਦੀ ਮਹਾਰਾਜ ਦਾ ਸਿਰ ਤੇ ਹੱਥ ਹੁੰਦਾ, ਜਿਹਦੇ ਬਾਰੇ ਮਹਾਰਾਜ ਦੀ ਬਾਣੀ ਦਾ ਫਰਮਾਨ ਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਇਹ ਹੁੰਦੀ ਹੈ ਕੌਮ ਦੀ ਸਭ ਤੋਂ ਵੱਡੀ ਸੇਵਾ।
ਹਾਂਜੀ।
ਪਹਿਲੀ ਪੌੜੀ ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ, ਨਾਨਕ ਲੇਖੈ ਨਾਇ। ਹੁਕਮ ਕੀ ਆ? ਕਹਿੰਦੇ ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਜਾਣੀ ਦੀ ਜਿਹੜਾ ਬੰਦਾ ਜਾਣੀ ਦੀ ਕੌਮੀ ਦਰਦ ਰੱਖਦਾ ਵਾ, ਉਹਦੇ ਹਿਰਦੇ 'ਚ ਸਮਝ ਲਓ ਵੀ ਪਰਮਾਤਮਾ ਦਾ ਵਾਸ ਆ।
ਹਾਂਜੀ, ਹਾਂਜੀ।
ਵੀ ਜਿਹੜਾ ਲੋਕ ਭਲਾਈ ਦੇ ਕੰਮ ਆ ਹਰੇਕ ਬੰਦਾ ਨਹੀਂ ਕਰ ਸਕਦਾ। ਯਾਨੀ ਅੱਜ ਜਿਹੜਾ ਜ਼ਮਾਨਾ, ਜਿੰਨੀ ਮਹਿੰਗਾਈ ਆ, ਜਾਣੀ ਦੀ ਜਿੰਨਾ ਬੰਦੇ ਨੂੰ ਟੈਨਸ਼ਨਾਂ ਨੇ, ਅਗਲੇ ਆਪਣਾ ਘਰ ਦਾ ਮਸਲਾ ਨਹੀਂ ਹੱਲ ਕਰ ਸਕਦਾ। ਯਾਨੀ ਫੇਰ ਦੇਖੋ ਕਿੰਨਾ ਵਧੀਆ ਉਹਨਾਂ ਦੇ ਉੱਤੇ ਗੁਰੂ ਦੀ ਕਿੰਨੀ ਕਿਰਪਾ ਵਾ ਜੀ।
ਹਾਂਜੀ।
ਵੀ ਜਿਹੜੇ ਜਾਣੀ ਦੀ ਮਹਾਰਾਜ ਉਹਨਾਂ ਤੋਂ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਆ।
ਹਾਂਜੀ, ਜਸਪ੍ਰੀਤ ਜੀ ਬਾਰੇ ਇੱਕ ਖਬਰ ਮੈਂ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ।
ਹਾਂਜੀ, ਬੋਲੋ ਜੀ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਉਹਨਾਂ ਨੂੰ professor of eminence the degree ਦਿੱਤੀ ਹੈ ਜੀ।
ਹਾਂਜੀ ਹਾਂਜੀ।
ਜਿਹੜੀ ਕਿ ਬਹੁਤ ਵੱਡੀ ਡਿਗਰੀ ਹੁੰਦੀ ਹੈ।
ਦੇਖੋ,
ਉਹਨਾਂ ਨੂੰ ਬਹੁਤ ਵੱਡਾ ਸਨਮਾਨ ਕੀਤਾ।
ਇਸ ਗੱਲ ਨੂੰ ਮਹਾਰਾਜ ਦੀ ਬਾਣੀ 'ਚ ਕੀ ਲਿਖਿਆ?
ਹਾਂਜੀ।
ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ, ਤਿਸ ਦੇ।
ਹਾਂਜੀ,
ਯਾਨੀ ਜਿਹੜੇ ਵਡਿਆਈ ਆ ਮਾਲਕ ਦੇ ਹੱਥ 'ਚ ਆ, ਤੇ ਉਹ ਦਿੰਦਾ ਕਿਹਨੂੰ ਆ? ਜਿਹੜਾ ਉਹਨੂੰ ਭਾ ਜਾਂਦਾ ਵਾ।
ਹਾਂਜੀ।
ਤੇ ਭਾਉਂਦਾ ਕਿਹੜਾ ਵਾ? ਜਿਹੜਾ ਉਹਦੇ ਭੈ 'ਚ ਰਹਿੰਦਾ, ਜਿਹੜਾ ਹਰ ਵਕਤ ਯਾਨੀ ਕਿ ਗੁਰੂ ਦੇ ਹੁਕਮ 'ਚ ਚੱਲਦਾ।
ਹਾਂਜੀ।
ਕਿਉਂਕਿ ਜੋ ਵੀ ਆ ਪਹਿਲੀ ਪੌੜੀ ਦੇ ਵਿੱਚ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਇਹ ਬਿਰਲੀਆਂ ਰੂਹਾਂ ਹੀ ਹੁੰਦੀਆਂ ਨੇ।
ਹਾਂਜੀ।
ਹਰ ਇੱਕ ਦੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਦੇਖੋ ਜੀ ਉਹਨਾਂ ਦਾ ਸਿੱਖੀ ਸਰੂਪ।
ਹਾਂਜੀ।
ਜਿਹੜਾ ਬੰਦਾ ਜਾਣੀ ਦੇ ਧਰਮ ਤੇ, ਕਿਉਂਕਿ ਪਹਿਲਾਂ ਖੰਡ ਆ ਧਰਮ, ਧਰਮ ਦੇ ਵਿੱਚੋਂ ਅੱਗੇ ਵਾਲਾ ਖੰਡ ਆ ਗਿਆਨ।
ਹਾਂਜੀ।
ਗਿਆਨ ਤੋਂ ਅਗਲਾ ਹੈਗਾ ਸ਼ਰਮ ਖੰਡ, ਚੌਥਾ ਹੈਗਾ ਕਰਮ ਖੰਡ। ਜਿਹੜਾ ਜਾਣੀ ਦੀ ਇਸ ਧਰਤੀ ਦਾ ਨੌਵੀਂ ਕਰਮ ਖੰਡ ਆ, ਜਿਹੜਾ ਇਸ ਧਰਤੀ ਦੇ ਕਰਮ ਵਧੀਆ ਕਰਦਾ ਵਾ ਤਾਂ ਉਹਨੂੰ ਸੱਚਖੰਡ ਜ਼ਰੂਰ ਮਿਲਦਾ।
ਹਾਂਜੀ।
ਚਾਰ ਖੰਡਾਂ ਦੇ ਵਿੱਚ ਪ੍ਰਵੇਸ਼ ਹੋ ਕੇ ਪੰਜਵੇਂ ਖੰਡ ਦੇ ਵਿੱਚ ਤਾਂ ਜਾਂਦਾ ਵਾ ਬੰਦਾ।
ਹਾਂਜੀ, ਹਾਂਜੀ। ਇਹ ਜੀ ਆਪਣਾ ਜਿਹੜਾ professor of eminence ਦੀ ਇਹ ਉਪਾਧੀ ਹੈ, ਇਹ ਕਹਿੰਦੇ ਉੱਚ ਕੋਟੀ ਦਾ ਪ੍ਰਸਿੱਧ ਵਿਦਵਾਨ ਜਾਂ ਪ੍ਰੋਫੈਸਰ, ਜਾਂ ਕੋਈ ਉਹਨਾਂ ਨੇ ਇੱਦਾਂ ਦੇ ਕੰਮ ਕੀਤੇ ਹੋਣ ਜਿਵੇਂ ਰਿਸਰਚ, ਲੇਖ, ਕਿਤਾਬਾਂ, ਨਵੀਂ ਸੋਚ, ਜਾਂ ਅੰਤਰਰਾਸ਼ਟਰੀ ਵਿਦੇਸ਼ੀ ਯੂਨੀਵਰਸਿਟੀਆਂ ਸੰਸਥਾਵਾਂ ਵਿੱਚ ਮਾਣ ਹੋਵੇ ਜੀ, ਲੰਮੇ ਸਮੇਂ ਤੱਕ ਕੋਈ ਅਨੁਸ਼ਾਸਨ ਦੇ ਵਿੱਚ ਰਹਿ ਕੇ ਕੋਈ ਸਮਾਜਿਕ ਕੰਮ ਜੀ, ਧਰਮ ਰਾਸ਼ਟਰ ਲਈ ਕੰਮ, ਜਾਂ ਵਿਦਿਆਰਥੀਆਂ ਦੇ ਉੱਚ ਪੱਧਰੀ ਸਿੱਖਿਆ ਦੇਣਾ, ਗਲੋਬਲ ਰਿਸਰਚ ਲਿਆਉਣਾ, ਕੋਈ ਇੱਦਾਂ ਦੇ ਮਤਲਬ ਮਹਾਨ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਦਿੱਤੀ ਜਾਂਦੀ ਹੈ ਜੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਉਹਨਾਂ ਦਾ ਵੀ ਬਹੁਤ ਮਹਾਨ ਕੰਮ, ਆਪਾਂ ਪਹਿਲਾਂ ਗੱਲ ਕਰਦੇ ਰਹਿੰਦੇ ਹਾਂ।
ਹਾਂਜੀ, ਹਾਂਜੀ।
ਆਪਣਾ 10,000 ਦੇ ਤਕਰੀਬਨ ਜਿਹੜੇ ਉਹਨਾਂ ਲਵੇ ਕੇਸ ਆਪਣੇ ਇੱਧਰੋਂ ਜਾਂਦੇ ਨੇ, ਰਿਫਿਊਜੀ ਜਾਂ ਅਸਾਈਲਮ ਦੇ ਲਾਉਂਦੇ ਨੇ, ਉਹਨਾਂ ਨੂੰ ਉਹਨਾਂ ਨੇ ਹੈਂਡਲ ਕੀਤਾ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਉਹਨਾਂ ਦਾ ਬਾਕੀ ਉਹ ਦਰਦ ਰੱਖਦੇ ਨੇ ਜੀ।
ਹਾਂਜੀ।
Jaspreet Singh attorney ਜੀ ਨੇ, ਮਤਲਬ ਜੋ ਪੰਜਾਬ 'ਚ ਕਈ ਵਾਰੀ ਕੁਝ ਵਾਪਰਦਾ ਉਹਦੇ ਪ੍ਰਤੀ ਉਹ ਸੰਵੇਦਨਸ਼ੀਲ ਰਹਿੰਦੇ ਨੇ।
ਹਾਂਜੀ, ਹਾਂਜੀ।
ਤੇ ਜਿਹੜੇ ਆਪਣਾ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਹੈ, ਉਹ ਅੱਗੇ ਹੋ ਕੇ ਕਰਦੇ ਨੇ ਜੀ।
ਹਾਂਜੀ, ਹਾਂਜੀ।
ਮਤਲਬ ਬਹੁਤ ਪੰਜਾਬ ਲਈ ਉਹ ਆਪਣਾ ਤਨੋਂ ਮਨੋਂ ਆਪਣਾ ਲੱਗੇ ਰਹਿੰਦੇ ਨੇ ਜੀ।
ਹਾਂਜੀ। ਦੇਖੋ, ਸਰੀਰ ਉਹਨਾਂ ਦਾ ਬੇਸ਼ੱਕ ਅਮਰੀਕਾ ਵਾ ਜੀ, ਤੇ ਧਿਆਨ ਉਹਨਾਂ ਦਾ ਪੰਜਾਬ ਦੇ ਵਿੱਚ।
ਹਾਂਜੀ। ਸਹੀ ਗੱਲ।
ਯਾਨੀ ਕਹਿਣ ਦਾ ਮਤਲਬ ਉਹ ਆਪਣੇ ਵਿਰਸੇ ਦੇ ਨਾਲ ਜੁੜੇ ਹੋਏ ਆ।
ਹਾਂਜੀ।
20 ਸਾਲਾਂ ਦੇ ਵਿੱਚ 10,000 ਕੇਸ ਹੱਲ ਕਰਨੇ, ਇਹ ਵੀ ਗੁਰੂ ਦੀ ਕਿਰਪਾ ਹੀ ਹੈ।
ਹਾਂਜੀ।
ਨਹੀਂ ਤਾਂ ਆਪਾਂ ਦੇਖਦੇ ਹਾਂ ਬਈ ਬੰਦਾ ਇੱਕ ਇੱਕ ਕੇਸ ਨੂੰ ਹੀ 2-2, 3-3 ਸਾਲ ਲਾ ਦਿੰਦਾ ਜੀ।
ਸਹੀ ਗੱਲ ਹੈ ਜੀ।
ਇਹ ਮਹਾਰਾਜ ਆਪ ਸਿਰ ਤੇ ਹੱਥ ਰੱਖ ਕੇ ਸੇਵਾ ਲੈਂਦੇ ਆ, ਤੇ ਸਾਡੇ ਵੱਲੋਂ ਅਰਦਾਸ ਆ ਵੀ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ।
ਹਾਂਜੀ।
ਤੇ ਇਦਾਂ ਹੀ ਇਹਨਾਂ ਦੀ ਕੌਮ ਦੀ ਸੇਵਾ ਕਰਦੇ ਰਹਿਣ।
ਹਾਂਜੀ।
ਕਿਉਂਕਿ ਇਹ ਵਿਰਲੀਆਂ ਰੂਹਾਂ ਹੁੰਦੀਆਂ ਨੇ, ਹਰ ਇੱਕ ਦੇ ਵੱਸ ਦਾ ਗੱਲ ਨਹੀਂ।
ਯੂਨੀਵਰਸਿਟੀ ਨੇ ਨਾ ਜੀ ਸਿੱਖ ਆਪਣਾ ਸਟੱਡੀ ਚੇਅਰ ਸਥਾਪਿਤ ਕੀਤੀ ਹੈ ਜੀ।
ਠੀਕ ਹੈ।
ਤੁਸੀਂ ਦੇਖ ਲਓ ਉਹਨਾਂ ਦਾ ਸਿੱਖੀ ਪ੍ਰਤੀ ਤੇ ਉਹਦੇ ਵਾਸਤੇ ਉਹਨਾਂ ਨੂੰ ਲਾਇਆ।
ਹਾਂਜੀ, ਹਾਂਜੀ।
ਗੁਰੂ ਨਾਨਕ ਦੇਵ ਦੀਆਂ ਸਿੱਖਿਆਵਾਂ ਨੇ ਜਿਹੜੀਆਂ ਹਨਾ ਵੀ ਵਰਲਡ ਲੈਵਲ ਤੇ ਵੀ ਪਹੁੰਚਦੀਆਂ ਹੋਣ, ਉੱਤੇ ਵੈਸੇ ਵੀ ਕਾਫੀ ਲੋਕ ਜਾਣਦੇ ਨੇ ਦੁਨੀਆ।
ਜੇ ਆਪਾਂ ਇਹਨਾਂ ਨੇ 2 ਮਿੰਟ ਜਾਣੀ ਦੀ ਸਿੱਖ ਇਤਿਹਾਸ ਦੀ ਗੱਲ ਕਰੀਏ, ਤਾਂ 52 ਕਵੀ ਹੋਏ ਆ ਜੀ।
ਹਾਂਜੀ। ਹਾਂਜੀ।
52 ਕਵੀਆਂ ਦੇ ਵਿੱਚੋਂ ਜਿਹੜਾ ਸਨਮਾਨ, ਜਿਹੜਾ ਜਾਣੀ ਦੀ ਕਹਿਣ ਦਾ ਮਤਲਬ ਆ ਉੱਚਾ ਦਰਜਾ ਕਲਗੀ ਵਾਲੇ ਮਹਾਰਾਜਾ ਨੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੂੰ ਦਿੱਤਾ, ਉਹ ਕਿਸੇ ਨੂੰ।
ਹਾਂਜੀ। ਠੀਕ ਹੈ ਜੀ।
ਕਿਉਂ? ਦੇਖੋ, ਉਹਨਾਂ ਨੇ ਜਾਣੀ ਦੀ ਮੁੱਖ ਦੇ ਵਿੱਚ ਉਹ ਉਚਾਰਨ ਕੀ ਕੀਤਾ?
ਹਾਂਜੀ।
ਕਹਿੰਦੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ। ਕਹਿੰਦੇ ਦੁਨੀਆ ਦੇ ਵਿੱਚ ਇਦਾਂ ਦਾ ਕੋਈ ਬਾਦਸ਼ਾਹ ਹੀ ਨਹੀਂ ਹੋਇਆ।
ਹਾਂਜੀ।
ਵੀ ਜਿਹੜਾ ਬਾਦਸ਼ਾਹ ਵੀ ਹੋਵੇ ਤੇ ਦਰਵੇਸ਼ ਵੀ ਹੋਵੇ। ਯਾਨੀ ਕਹਿਣ ਦਾ ਮਤਲਬ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਇਹ ਜਾਣੀ ਦੀ ਗੁਰੂ ਦੀ ਜਿਹੜੀ ਸਾਡੇ ਨੂੰ ਸਿੱਖਿਆ ਵਾ ਵੀ ਕਿਸੇ ਦਾ ਹੱਕ ਮਾਰਨਾ ਨਹੀਂ।
ਹਾਂਜੀ।
ਤੇ ਗਰੀਬ ਨੂੰ ਉਹਦਾ ਬਣਦਾ ਹੱਕ ਦਵਾਉਣਾ ਵਾ।
ਵਿਰਲੇ ਹੀ ਸਿੱਖ ਚੱਲਦੇ ਨੇ ਜਸਪ੍ਰੀਤ ਜੀ ਵਰਗੇ ਇਹਦੇ ਤੇ।
ਹਾਂਜੀ ਹਾਂਜੀ, ਕਹਿਣ ਦਾ ਭਾਵ ਹੈ ਵੀ ਜਿੱਦਾਂ ਜੋ ਮਹਾਰਾਜ ਦਾ ਬਚਨ ਆ, ਜੋ ਬਾਣੀ 'ਚ ਲਿਖਿਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਹਾਂਜੀ।
ਬਈ ਕੋਈ ਵਿਰਲੇ ਹੀ ਹੁੰਦੇ ਆ ਵੀ ਜਿਹੜੇ ਗੁਰੂ ਦੇ ਬਚਨ ਤੇ ਅੱਜ ਪਹਿਰਾ ਦੇ ਰਹੇ ਆ।
ਚੱਲਦੇ ਨੇ, ਪਹਿਰਾ ਦਿੰਦੇ ਨੇ। ਹਾਂਜੀ।
ਯਾਨੀ ਵੀ ਇਹ ਬਹੁਤ ਵੱਡੀ ਸੋਚ ਹੈ ਵੀ ਗਰੀਬ ਨੂੰ ਗਰੀਬ ਦੇ ਹੱਕ 'ਚ ਖੜਨਾ ਗਰੀਬ ਲਈ, ਤਾਂ ਇਹ ਜਾਣੀ ਦੀ ਮਹਾਰਾਜ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪ ਸੇਵਾ ਲੈ ਰਹੇ ਆ ਤੇ ਲੈਂਦੇ ਰਹਿਣ।
ਹਾਂਜੀ। ਹਾਂਜੀ ਹਾਂਜੀ।
ਬਹੁਤ ਵੱਡੀ ਦਾਤ ਹੈ ਜੀ।
ਇਹ ਦੇਖ ਲਓ, ਉਹਨਾਂ ਨੇ ਇਮੀਗ੍ਰੇਟ ਨੇ ਜੋ ਆਪਣੇ ਇੱਧਰੋਂ ਉਹਨਾਂ ਦੀ ਬਹੁਤ ਮਦਦ ਕੀਤੀ ਹੈ ਤੇ ਸਮੇਂ-ਸਮੇਂ ਤੇ ਪੰਜਾਬ 'ਚ ਜੋ ਮਸਲੇ ਹੁੰਦੇ ਨੇ ਉਹਨਾਂ ਬਾਰੇ ਉਹ ਗੱਲ ਆਵਾਜ਼ ਉਠਾਉਂਦੇ ਨੇ।
ਹਾਂਜੀ ਹਾਂਜੀ, ਉਹਨਾਂ ਦਾ ਅਸੀਂ ਰੋਜ਼ ਜਾਣੀ ਦੀ ਨੈਟ ਤੇ ਜਾਣੀ ਦੀ ਨਾ YouTube ਤੇ ਉਹਨਾਂ ਦੀ ਰੋਜ਼ ਜਾਣੀ ਨਵੀਂ ਜਾਣੀ ਦੀ 2-3 ਅਸੀਂ ਦੇਖਦੇ ਹਾਂ ਵੀ ਰੋਜ਼ ਵੀਡੀਓ ਪਾਈ ਹੁੰਦੀਆਂ।
ਹਾਂਜੀ। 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 ਉਹ ਨਾ ਅਮਰੀਕਾ ਦੇ ਵਿੱਚ ਵੀ ਜੀ ਉਹ ਨਾ ਆਪਣਾ ਜਿਵੇਂ ਕੋਈ ਸਿੱਖ ਮਸਲੇ ਨੇ ਜਾਂ ਕੋਈ ਪੰਜਾਬ ਦੇ ਮਸਲੇ ਨੇ, ਉੱਥੇ ਵੀ ਉਠਾਉਂਦੇ ਨੇ ਜੀ।
ਹਾਂਜੀ ਹਾਂਜੀ
ਉੱਥੇ ਉਹਨਾਂ ਦੀ ਵਧੀਆ ਪਹੁੰਚ ਹੈ। ਕਮਲਾ ਹੈਰਿਸ ਸੀਗੇ, ਰਾਸ਼ਟਰਪਤੀ ਦੀ ਚੋਣ 'ਚ ਸੀਗੇ, ਉਹਨਾਂ ਨਾਲ ਬਹੁਤ ਉਹਨਾਂ ਦੀ ਨੇੜਤਾ ਸੀਗੀ।
ਹਾਂਜੀ ਹਾਂਜੀ ਹਾਂਜੀ, ਨੇੜ ਹਾਂਜੀ ਆਪਾਂ
ਹੋਰ ਵੀ ਆਪਣੇ ਬਹੁਤ MPs ਨੇ ਉੱਥੇ ਜਿਨ੍ਹਾਂ ਨਾਲ ਉਹਦੀ ਬਹੁਤ ਨੇੜਤਾ ਉਹਨਾਂ ਦੀ, ਤੇ ਮਤਲਬ ਮੁੱਦਿਆਂ ਨੂੰ ਉੱਥੇ ਵੀ ਚੁੱਕਦੇ ਨੇ ਜੀ ਉਹ।
ਠੀਕ ਹੈ। ਹਾਂਜੀ, ਇਹ ਜਿੱਦਾਂ ਨਾ ਜੀ ਕਾਜੀ ਰੁਕਨਦੀਨ ਨੂੰ ਧੰਨ ਗੁਰੂ ਨਾਨਕ ਮਹਾਰਾਜ ਨੇ ਕਿਹਾ ਸੀ ਵੀ ਸਿੱਖ ਰਾਜ ਕਰਨਗੇ ਦੁਨੀਆ ਤੇ, ਇਹ ਗੁਰੂ ਨਾਨਕ ਜੀ ਦੇ ਕਹਿਣੇ ਆ।
ਹਾਂਜੀ। ਹਾਂਜੀ।
Jaspreet Singh ਜੀ ਜਾਣੀ ਦੀ ਇਕੱਲੇ ਪੰਜਾਬ ਲਈ ਨਹੀਂ, ਯਾਨੀ ਕੁੱਲ ਦੁਨੀਆ ਦਾ ਦਰਦ ਰੱਖਦੇ, ਕਿਉਂਕਿ ਲੋੜਵੰਦ ਦੀ ਬਾਂਹ ਫੜਦੇ ਆ ਤੇ ਲੋੜਵੰਦ ਦੀ ਬਾਂਹ ਹਰ ਇੱਕ ਨਹੀਂ ਕੋਈ ਫੜਦਾ ਹੁੰਦਾ, ਜਿਹਦੇ ਸੀਨੇ 'ਚ ਦਰਦ ਹੁੰਦਾ ਉਹੀ ਫੜਦਾ ਹੁੰਦਾ।
ਹਾਂਜੀ। ਹਾਂਜੀ।
ਯਾਨੀ ਬਹੁਤ ਵੱਡੀ ਸੇਵਾ ਵਾ ਜੀ ਉਹਨਾਂ ਦੀ, ਤੇ ਮਹਾਰਾਜ ਆਪ ਜਾਣੀ ਦੀ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਆ।
ਹਾਂਜੀ। ਹਾਂਜੀ। ਜਸਪ੍ਰੀਤ ਜੀ ਵਿਸ਼ਵ ਪੱਧਰੀ ਕਹਿੰਦੇ ਕਾਨੂੰਨੀ ਮਾਹਿਰ ਨੇ ਜੀ ਉਹ, ਤੇ ਆਪਣਾ ਸਿੱਖ ਮੁੱਲਾਂ ਦੇ ਰਖਵਾਲੇ ਨੇ, ਅਕਾਦਮਿਕ ਦ੍ਰਿਸ਼ਟੀਕੋਣ ਵਾਲੇ ਆਗੂ ਨੇ, ਮਤਲਬ ਬਹੁਤ ਸੋਚ ਸਮਝ ਵਾਲੇ, ਦੂਰ ਅੰਦੇਸ਼ੀ ਸੋਚ ਰੱਖਦੇ ਨੇ।
ਹਾਂਜੀ ਹਾਂਜੀ, ਦੂਰ ਦੀ ਹਾਂਜੀ ਦੂਰ ਅੰਦੇਸ਼ੀ ਜੀ, ਹਾਂ ਬਿਲਕੁਲ।
ਹਾਂਜੀ। ਇਹੋ ਜਿਹੇ ਆਗੂਆਂ ਦੀ ਆਪਾਂ ਨੂੰ ਲੋੜ ਹੈ, ਉਹਨਾਂ ਨੂੰ ਸਾਂਭਣਾ ਜ਼ਰੂਰੀ ਹੈ। ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ ਤੇ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਵੀ ਵਧੀਆ ਮੰਨਦੇ ਹਾਂ, ਉਹਨਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਵੀ ਗੁਰੂ ਦੀ ਰਹਿਮਤ ਹੈ ਜੀ।
ਇਹ ਵੀ ਰਹਿਮਤ ਆ। ਹਾਂਜੀ।
ਹਾਂਜੀ
ਚੰਗੇ ਬੰਦੇ ਨੂੰ ਤੁਸੀਂ ਸਨਮਾਨਿਤ ਕਰਨਾ ਜੀ ਬਹੁਤ ਵੱਡੀ ਗੱਲ ਹੈ ਜੀ, ਲੱਭ ਕੇ।
ਹਾਂਜੀ ਹਾਂਜੀ, ਦੇਖੋ ਧੱਕੇ ਨਾਲ ਤਾਂ ਹਰ ਕੋਈ ਚੌਧਰੀ ਬਣ ਜਾਂਦਾ ਵਾ, ਪਰ ਜਿਹੜਾ ਜਾਣੀ ਦੇ ਬਿਨਾਂ ਮੰਗਿਆ ਸਨਮਾਨ ਗੁਰੂ ਦਵਾਉਂਦਾ ਵਾ, ਉਹਦੇ ਜਾਣੀ ਦੀ ਵਡਿਆਈ ਬਹੁਤ ਵੱਡੀ ਹੁੰਦੀ ਹੈ।
ਹਾਂਜੀ। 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 ਬਹੁਤ ਵੱਡੀ ਗੱਲ ਹੈ।
ਜਾਣੀ ਇਹ ਵਡਿਆਈ ਜਿਹਨੂੰ ਜਾਣੀ ਦੀ ਜਿਹਦਾ ਹੱਕ ਬਣਦਾ, ਪਰਮਾਤਮਾ ਉਹਦੀ ਝੋਲੀ 'ਚ ਜ਼ਰੂਰ ਪਾਉਂਦਾ ਜੀ।
ਹਾਂਜੀ। ਹਾਂਜੀ। ਇਮੀਗ੍ਰੇਸ਼ਨ ਕਾਨੂੰਨਾਂ ਦੇ ਸਰਪੰਚ ਵੀ ਕਿਹਾ ਜਾਂਦਾ ਜੀ ਉਹਨਾਂ ਨੂੰ, ਸਰਪੰਚ ਮਤਲਬ ਵੀ ਮੋਢੀ ਨੇ ਤਕਰੀਬਨ।
ਹਾਂਜੀ ਹਾਂਜੀ, ਵੀ ਜਿੱਦਾਂ ਆਪਾਂ ਕਹਿੰਦੇ ਵੀ ਸਾਰੇ ਪਿੰਡ ਦਾ ਮੁਖੀ ਹੁੰਦਾ ਜੀ।
ਹਾਂਜੀ। ਹਾਂਜੀ।
ਹਾਂਜੀ
ਮਤਲਬ ਬਹੁਤ ਕੰਮ ਕੀਤਾ ਉਹਨਾਂ ਨੇ, ਜਿਵੇਂ ਤੁਸੀਂ 20 ਸਾਲਾਂ ਦੇ ਵੱਧ ਤਜਰਬਾ, ਜਿਵੇਂ 10,000 ਤੋਂ ਵੱਧ ਕੇਸ ਉਹ ਸੋਲਵ ਕਰ ਚੁੱਕੇ ਨੇ ਇੱਦਾਂ ਦੇ।
ਹਾਂਜੀ ਹਾਂਜੀ, ਹੱਲ ਕਰ ਚੁੱਕੇ ਆ।
ਹਾਂਜੀ। ਹਾਂਜੀ।
ਬਹੁਤ ਵੱਡੀ ਦੇਣ ਹੈ ਜੀ ਇਹ, ਤੇ ਹਰ ਇੱਕ ਬੰਦੇ ਨੂੰ ਜਾਣੀ ਦੀ ਉਹ ਜਾਣੀ ਦੀ ਚਾਹੇ ਫਰਜ਼ ਬਣਦਾ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੇ।
ਹਾਂਜੀ। ਹਾਂਜੀ। ਹਾਂ, ਘੱਟ ਆਮਦਨੀ ਵਾਲੇ ਜਿਹੜੇ ਮਤਲਬ ਉੱਧਰ ਜਾਂਦੇ ਨੇ ਜੀ, ਉਹਨਾਂ ਦੀ ਉਹਨਾਂ ਨੇ ਮਦਦ ਕੀਤੀ ਹੈ।
ਹਾਂਜੀ ਹਾਂ
ਬਜ਼ੁਰਗ ਸਿੱਖ ਪ੍ਰਵਾਸੀਆਂ ਦੇ ਜਿਹੜੇ ਉਹਨਾਂ ਦੀ ਕਾਨੂੰਨ ਦੇ ਵਿੱਚ ਉਹਨਾਂ ਨੇ ਮਦਦ ਕੀਤੀ ਹੈ।
ਹਾਂਜੀ, ਦੇਖੋ ਅਮੀਰ ਦੀ ਤਾਂ ਜਾਣੀ ਦੀ ਅਗਲਾ ਹਰ ਕੋਈ ਕਰਦਾ, ਉਸਤਤ ਕਰਦਾ, ਪਰ ਬੰਦੇ ਉਹ ਹੁੰਦੇ ਆ ਜਿਹੜਾ ਗਰੀਬ ਦੀ ਬਾਂਹ ਫੜਦਾ, ਕਿਉਂਕਿ ਪਰਮਾਤਮਾ ਦਾ ਜਿਹੜਾ ਨਾਮ ਆ ਗਰੀਬ ਨੂੰ, ਜਿਹਦੇ ਬਾਰੇ ਆਪਾਂ ਮਹਾਰਾਜ ਦੀ ਬਾਣੀ 'ਚ ਪੜ੍ਹਦੇ ਹਾਂ, ਗਰੀਬ ਨਵਾਜ ਗਸਈਆਂ ਮੇਰਾ ਮਾਥੇ ਛਤਰ ਧਰੇ।
ਹਾਂਜੀ। ਸਹੀ ਗੱਲ। ਹਾਂਜੀ। ਹਾਂਜੀ।
ਕਿਉਂਕਿ ਪਰਮਾਤਮਾ ਦਾ ਨਾਂ ਹੀ ਗਰੀਬ ਨਵਾਜ ਆ, ਉਹ ਗਰੀਬਾਂ ਦੀ ਦੇਖਭਾਲ ਕਰਦਾ। ਜਿਹੜੇ 111 ਸ਼ੇਰ ਨੇ, ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਫਰਨਾਮੇ 'ਚ ਉਚਾਰਨ ਕੀਤੇ ਆ, ਤੇ ਉਹਦੇ ਵਿੱਚ ਵੀ ਜਾਣੀ ਦੇ ਫਰਮਾਉਂਦੇ ਆ ਵੀ ਪਰਮਾਤਮਾ ਬੜਾ ਕਿਰਪਾਲੂ ਆ, ਉਹ ਨਿਰਧਨਾਂ ਦੀ ਪਾਲਣਾ ਕਰਦਾ ਵਾ, ਉਹ ਗਰੀਬਾਂ ਦੀ ਬਾਂਹ ਫੜਦਾ ਵਾ, ਉਹ ਸਾਰੇ ਸੰਸਾਰ ਦੇ ਕਾਰੋਬਾਰ ਨੂੰ ਚਲਾਉਣ 'ਚ ਸਮਰੱਥ ਆ, ਕਿਉਂਕਿ ਜਿਹਦੇ ਸਿਰ ਦੇ ਉੱਤੇ ਉਹਦਾ ਹੱਥ ਆ, ਉਹ ਵੀ ਤਾਂ ਫਿਰ ਨੇਕ ਹੀ ਕੰਮ ਕਰੂਗਾ ਜੀ।
ਹਾਂਜੀ। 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 ਹਾਂਜੀ।
ਚੰਗੀ ਸੰਗਤ ਬੰਦੇ ਨੂੰ ਚੰਗੇ ਪਾਸੇ ਲੈ ਕੇ ਜਾਂਦੀ ਆ ਤੇ ਮਾੜੀ ਸੰਗਤ ਬੰਦੇ ਨੂੰ ਮਾੜੇ ਪਾਸੇ ਲੈ ਕੇ ਜਾਂਦੀ ਹੈ। ਜਿਹੜਾ ਮਾੜਾ ਕੰਮ ਕਰਦਾ ਉਹਦੀ ਬਦਨਾਮੀ ਹੁੰਦੀ ਆ, ਤੇ ਜਿਹੜਾ ਚੰਗਾ ਕੰਮ ਕਰਦਾ ਉਹਦੀ ਸੰਸਾਰ ਦੇ ਵਿੱਚ ਉਸਤਤ ਹੁੰਦੀ।
ਹਾਂਜੀ।
ਕਿਉਂਕਿ ਜਿਹੜੇ ਬੰਦੇ ਦੇ ਹਿਰਦੇ 'ਚ ਪਰਮਾਤਮਾ ਦੀ ਉਸਤਤ ਆ, ਫਿਰ ਪਰਮਾਤਮਾ ਆਪਣੇ ਭਗਤ ਦੀ ਵੀ ਉਸਤਤ ਕਰਾਉਂਦਾ।
ਉਹ ਤਾਂ ਹੈ, ਸਹੀ ਗੱਲ ਹੈ। ਇਹਦੇ ਵਿੱਚ ਜੀ ਜਿਵੇਂ ਹੁਣ ਉਹਨਾਂ ਨੂੰ ਉੱਥੇ ਪ੍ਰੋਫੈਸਰ ਆਫ ਐਮੀਨੈਂਸ ਨਿਯੁਕਤ ਕੀਤਾ ਹੈ, ਤੇ ਉਹਦੇ ਵਿੱਚ ਨਾ ਕਾਨੂੰਨੀ ਵਿਭਾਗ ਲਈ ਨਵੀਨਤਾ, ਅੰਤਰਰਾਸ਼ਟਰੀ ਦ੍ਰਿਸ਼ਟੀਕੋਣ ਲਿਆਉਣਗੇ।
ਹਾਂਜੀ। ਹਾਂਜੀ।
ਅੰਤਰਰਾਸ਼ਟਰੀ ਲੈਵਲ ਤੇ, ਕਿਉਂਕਿ ਬਾਹਰ ਰਹਿੰਦੇ ਨੇ ਜੀ, ਉਹ ਜੁੜੇ ਹੋਏ ਨੇ।
ਹਾਂਜੀ ਹਾਂਜੀ।
ਵਿਦਿਆਰਥੀਆਂ ਨੂੰ ਅਮਰੀਕਨ ਕਾਨੂੰਨ ਨੇ ਜੀ, ਇਮੀਗ੍ਰੇਸ਼ਨ ਵਗੈਰਾ ਹੈ ਨਾ, ਹਿਊਮਨ ਰਾਈਟਸ ਨੇ, ਉਹਦੇ ਸਿੱਧੀ ਸਿੱਖਿਆ ਦੇਣਗੇ ਉਹਨਾਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਵਿਸ਼ਵ ਪੱਧਰੀ ਲੈਕਚਰ, ਰਿਸਰਚ, ਮੂਟ ਕੋਰਟ ਵਰਗੀਆਂ ਗਤੀਵਿਧੀਆਂ ਦੀ ਅਗਵਾਈ ਕਰਨਗੇ। ਇਹ ਬਹੁਤ ਵਧੀਆ ਗੱਲ ਹੈ ਜੀ।
ਅਗਵਾਈ।
ਆਪਣਾ ਮਤਲਬ ਇੱਕ ਯੂਨੀਵਰਸਿਟੀ ਦੇ ਜਿਹੜੇ ਆਪਣੇ ਸਟੂਡੈਂਟ ਨੇ, ਵਿਦਿਆਰਥੀ ਨੇ, ਉਹ ਵਿਸ਼ਵ ਪੱਧਰੀ ਇੱਕ ਤਰ੍ਹਾਂ ਦਾ ਉਹਦੇ ਨਾਲ ਜੁੜ ਜਾਣਗੇ।
ਹਾਂਜੀ। ਹਾਂਜੀ।
ਉਹਨਾਂ ਨੂੰ ਨਵੀਂ ਸੋਚ ਮਿਲੂ ਵੀ ਦੁਨੀਆ ਤੇ ਕੀ ਹੋ ਰਿਹਾ, ਵੀ ਪੜ੍ਹਾਈ ਦੇ ਵਿੱਚ ਅੱਗੇ ਕੀ ਕਰਨਾ ਹੈ, ਤੇ ਮਨੁੱਖੀ ਅਧਿਕਾਰਾਂ ਲਈ ਕਿਵੇਂ ਹੱਕ ਸੱਚ ਦੀ ਉਹਦੇ ਲਈ ਖੜਨਾ ਹੈ, ਤੇ ਇਹਦੇ ਲਈ ਉਹ ਉਹਨਾਂ ਦੀ ਅਗਵਾਈ ਕਰ।
ਹਾਂਜੀ। ਹਾਂਜੀ। ਜਿੱਦਾਂ ਅੱਜ ਤੋਂ 78 ਸਾਲ ਪਹਿਲਾਂ ਜੀ, ਵੀ ਜਿਹੜਾ ਆਪਣਾ ਦੇਸ਼ ਆਜ਼ਾਦ ਹੋਇਆ, ਆਪਾਂ ਕਹਿੰਦੇ ਆ ਵੀ ਨਹਿਰੂ ਸੀ ਤੇ ਉਧਰ ਜਿਨਾਹ ਸੀ।
ਹਾਂਜੀ। ਹਾਂਜੀ।
ਇਹ ਵੀ ਤਾਂ ਦੋਨੇ ਬਾਹਰੋਂ ਹੀ ਜਾਣੀ ਦੀ ਵਕਾਲਤ ਕਰਕੇ ਆਏ ਸੀ ਜੀ, ਕਾਨੂੰਨੀ ਮਾਹਿਰ ਸੀਗੇ।
ਹਾਂਜੀ। ਹਾਂਜੀ।
ਤੇ ਹੁਣ ਜੇ ਆਪਾਂ ਪੰਜਾਬ ਦੇ ਦਰਦ ਦੀ ਗੱਲ ਕਰੀਏ ਤਾਂ ਜਿਹੜਾ ਦੀਪ ਸਿੱਧੂ ਸੀ, ਵਾਰਸ ਪੰਜਾਬ ਦੇ, ਉਹ ਵੀ ਬਾਹਰੋਂ ਜਾਣੀ ਦੀ ਵਕਾਲਤ ਕਰਕੇ ਆਏ ਸੀ।
ਹਾਂਜੀ। ਹਾਂਜੀ। ਹਾਂਜੀ।
ਜਾਣੀ ਸਾਰੇ ਕਾਨੂੰਨੀ ਦਾਅ ਪੈਚ ਉਹਨੂੰ ਆਉਂਦੇ ਸੀਗੇ।
ਹਾਂਜੀ।
ਵੀ ਇਸ ਕਰਕੇ ਜਾਣੀ ਦੀ ਅੱਜ ਦੇ ਜ਼ਮਾਨੇ ਦੇ ਵਿੱਚ ਪੜ੍ਹਿਆ ਲਿਖਿਆ ਬੰਦਾ ਵੀ ਬਹੁਤ ਜ਼ਰੂਰੀ ਹੈ ਜੀ, ਜਿਹੜਾ ਬਹੁਤ ਲੋੜ ਹੈ ਜੀ।
Jaspreet Singh attorney ਵਰਗੇ ਬੰਦਿਆਂ ਦੀ ਲੋੜ ਇਹਨਾਂ ਨੂੰ ਸਨਮਾਨਿਤ ਕਰਨਾ ਤੇ ਇਹਨਾਂ ਤੇ ਮਤਲਬ ਉਹ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਹਾਂ।
ਹਾਂਜੀ।
ਵੀ ਇਹ ਜਾਣੀ ਦੀ ਕਹਿਣ ਦਾ ਭਾਵ ਜਾਣੀ ਦੀ ਜੋ ਕਰ ਰਹੇ ਆ ਮਹਾਰਾਜ ਆਪ ਕਰਾ ਰਹੇ ਆ, ਤੇ ਇਹ ਅੱਜ ਹਰ ਇੱਕ ਸਿੱਖ ਦਾ ਫਰਜ਼ ਬਣਦਾ ਵਾ ਵੀ ਕੌਮੀ ਦਰਦ ਰੱਖੇ ਤੇ ਆਪਣਾ ਫਰਜ਼ ਨਿਭਾਵੇ, ਜੋ ਗੁਰੂ ਦੇ ਮਾਰਗ ਆ ਉਹਦੇ ਤੇ ਚੱਲਣਾ ਦਾ ਸਾਡਾ ਸਾਰਿਆਂ ਦਾ ਫਰਜ਼।
ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ ਜੀ।
ਬਿਲਕੁਲ।
ਜਿੱਦਾਂ ਇਦਾਂ ਦੇ ਆਗੂ ਨੇ, ਕਈ ਵਾਰੀ ਲੋਕ ਗੁੰਮਰਾਹ ਹੋ ਕੇ ਉਹਨਾਂ ਦੀ ਗੱਲ ਨਹੀਂ ਸੁਣਦੇ।
ਹਾਂਜੀ ਹਾਂਜੀ।
ਆਪਾਂ ਨੂੰ ਇਦਾਂ ਦੇ ਆਗੂਆਂ ਦੀ ਗੱਲ ਸੁਣਨੀ ਚਾਹੀਦੀ ਹੈ, ਸਮਝਣੀ ਚਾਹੀਦੀ ਹੈ ਵੀ ਉਹ ਕੀ ਕਹਿ ਰਹੇ ਨੇ, ਕਿਉਂਕਿ ਉਹ ਬਹੁਤ ਅਗਾਂਹ ਦੀ ਸੋਚ ਰੱਖਦੇ ਹੁੰਦੇ।
ਪਰ ਆਉਣ ਵਾਲੇ ਸਮੇਂ ਦੇ ਵਿੱਚ ਜਾਣੀ ਦੀ ਜਿਹੜੇ ਹਿਸਾਬ ਨਾਲ ਪਰਮਾਤਮਾ ਉਹਨਾਂ ਤੋਂ ਸੇਵਾ ਲੈ ਰਿਹਾ ਵਾ, ਸਿਰ ਤੇ ਹੱਥ ਰੱਖ ਕੇ, ਉਹ ਬਹੁਤ ਵੱਡੀ ਮੰਜ਼ਿਲ ਤੇ ਪਹੁੰਚਣਗੇ।
ਹਾਂਜੀ ਹਾਂਜੀ।
ਕਿਉਂਕਿ ਜਿਹੜੇ ਬੰਦੇ ਦੀ ਸੋਚ ਵਧੀਆ ਨਾ, ਤਾਂ ਪਰਮਾਤਮਾ ਉਹਦੀ ਬਾਂਹ ਜ਼ਰੂਰ ਫੜਦਾ ਹੈ। ਕਿਉਂਕਿ ਜਿੱਦਾਂ ਜਾਣੀ ਦੀ ਮਹਾਰਾਜ ਦੀ ਬਾਣੀ ਦਾ ਫਰਮਾਨ ਆ ਵੀ ਜਿਹੜਾ ਗੁਰੂ ਦੇ ਚਰਨਾਂ ਨੂੰ ਹਿਰਦੇ 'ਚ ਵਸਾ ਲੈਂਦਾ ਵਾ, ਤਾਂ ਪਰਮਾਤਮਾ ਉਹਨੂੰ ਰਾਜ ਭਾਗ ਦਾ ਤਖਤ ਵੀ ਬਖਸ਼ਦਾ।
ਹਾਂਜੀ ਹਾਂਜੀ। ਉਹਨਾਂ ਨੇ ਜੀ ਆਪਣਾ ਡਿਗਰੀ ਲਾ ਲਓ, ਡਿਗਰੀ ਦੇ ਨਾਲ ਨਾਲ ਕਈ ਇੰਟਰਨੈਸ਼ਨਲ ਕੋਰਸ ਕੀਤੇ ਨੇ।
ਹਾਂਜੀ।
ਤੇ ਬਹੁਤ ਰਾਜਾਂ ਵਿੱਚ ਉਹਦੀਆਂ ਕਾਨੂੰਨੀ ਉਹਨਾਂ ਦੀਆਂ ਫਰਮਾਂ ਨੇ ਜੀ।
ਉੱਧਰ ਅਮਰੀਕਾ ਦੇ ਵਿੱਚ। ਹਾਂਜੀ, ਹਾਂਜੀ, ਬਹੁਤ ਵਧੀਆ ਕਮਿਊਨੀਕੇਟਰ ਨੇ ਜੀ।
ਠੀਕ ਹੈ।
ਮਤਲਬ ਗੱਲਬਾਤ ਕਰਨ ਨੂੰ ਬਹੁਤ ਵਧੀਆ ਨੇ। ਹਾਂਜੀ, ਤੇ ਸੰਵੇਦਨਾ ਜਿਵੇਂ ਲਾ ਲਓ ਸਿਸਟਮ ਦੀ ਹੋਂਦ 'ਚ ਰਹਿ ਕੇ ਨਿਆਂ ਦਿਵਾਉਣ।
ਹਾਂਜੀ, ਹਾਂ, ਵੀ ਕਾਨੂੰਨ ਦੇ ਦਾਇਰੇ 'ਚ
ਦਾਇਰੇ 'ਚ ਰਹਿ ਕੇ, ਹਾਂਜੀ, ਉਹ ਨਿਆਂ ਹਾਂਜੀ, ਹਾਂਜੀ, ਕਈ ਵਾਰੀ ਮਤਲਬ ਗਲਤ ਵੀ ਕੰਮ ਕਰਦੇ, ਪਰ ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਦੀ ਗੱਲ ਕਰਦੇ ਨੇ।
ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਸਿੱਖ ਮੁੱਲਾਂ ਦੀ ਰਖਵਾਲੀ, ਨਿਮਰਤਾ ਤੇ ਪੂਰਾ ਭਰੋਸਾ ਜੀ ਉਹਨਾਂ ਨੂੰ ਸਿੱਖੀ ਤੇ।
ਹਾਂਜੀ।
ਹਾਂਜੀ, ਇਹ ਬੜੀ ਵੱਡੀ ਗੱਲ ਹੈ।
ਦੇਖੋ, ਗੁਰੂ ਨਾਨਕ ਦੇ ਘਰ ਦੀ ਪਹਿਲੀ ਪੌੜੀ ਆ, ਹਾਂਜੀ, ਉਹ ਨਿਮਰਤਾ। ਜਿੱਦਾਂ ਆਪਾਂ ਕਹਿੰਦੇ ਆ ਨਾ ਵੀ ਮਨ ਨੀਵਾਂ, ਹਾਂਜੀ, ਮੱਤ ਉੱਚੀ। ਜੇ ਆਪਾਂ ਜਾਣੀ ਦੀ ਇਹ ਚੀਜ਼ ਦੀ ਉਦਾਹਰਨ ਲੈਣੀ ਹੋਵੇ ਤਾਂ ਹਰਮੰਦਰ ਸਾਹਿਬ ਨੀਵੀਂ ਜਗ੍ਹਾ ਵਾ, ਕਿਉਂਕਿ ਜਦੋਂ ਮਨ ਨੇ ਭਗਤੀ ਕਰਨੀ ਆ ਨਾ, ਹਾਂਜੀ, ਤਾਂ ਨੀਵਾਂ ਹੋ ਕੇ ਕਰਨੀ।
ਸਹੀ ਗੱਲ।
ਤੇ ਜਿੱਦਾਂ Jaspreet Singh ਜੀ ਜੋ ਕਰ ਰਹੇ ਆ, ਹਾਂਜੀ, ਤੇ ਉਧਰੋਂ ਜਾਣੀ ਦੀ ਮਹਾਰਾਜ ਕੀ ਕਹਿੰਦੇ ਆ ਵੀ ਅਕਾਲ ਤਖਤ ਕਾਹਦੇ ਬਣਾਏ ਆ? ਵੀ ਜਦੋਂ ਕੌਮ ਦੇ ਫੈਸਲੇ ਕਰਨੇ ਆ, ਹਾਂਜੀ, ਉਦੋਂ ਫਿਰ ਸੋਚ ਉੱਚੀ ਰੱਖਣੀ।
ਸਹੀ ਗੱਲ ਹੈ।
ਤਾਂ ਕਰਕੇ ਲਿਖਿਆ ਵਾ ਵੀ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਹਾਂਜੀ। ਜਿਹਨੇ ਆਪਣੀ ਮੱਤ ਗੁਰੂ ਦੇ ਚਰਨਾਂ 'ਚ ਅਰਪਣ ਕਰਤੀ ਗੁਰੂ ਦੇ ਅੱਗੇ, ਫਿਰ ਗੁਰੂ ਆਪਣੀ ਮੱਤ ਦੇ ਦਿੰਦਾ ਵਾ। ਤੇ ਜਿਹੜੀ ਗੁਰੂ ਦੀ ਮੱਤ ਆ, ਉਹ ਸੰਸਾਰ ਦਾ ਭਲਾ, ਕਿਉਂਕਿ ਸਾਡੀ ਮੱਤ ਥੋੜ੍ਹੀ ਆ, ਉਹਦੀ ਮੱਤ ਵੱਡੀ ਹੈ ਜੀ ਪਰਮਾਤਮਾ ਦੀ।
ਹਾਂਜੀ, ਹਾਂ, ਸਹੀ ਗੱਲ ਹੈ ਜੀ। ਤੇ ਇਹ ਤਾਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਬਹੁਤ ਜੀ।
ਤੇ ਪ੍ਰਮਾਤਮਾ
ਕਰੋੜਾਂ ਵਾਰੀ ਦਿਲੋਂ ਨਮਸਕਾਰ ਹੈ ਜੀ ਏਦਾਂ ਦੀਆਂ ਪਵਿੱਤਰ ਰੂਹਾਂ ਨੂੰ ਜੀ।
ਪ੍ਰਮਾਤਮਾ ਉਹਨਾਂ ਦੀ ਸਿਹਤ ਲੰਮੀ ਕਰੇ, ਉਹਨਾਂ ਨੂੰ ਮਤਲਬ ਸਿਹਤ ਚੰਗੀ ਕਰੇ ਤੇ ਲੰਮੀ ਉਮਰ ਲੰਮੀ ਕਰੇ, ਤਾਂ ਜੋ ਉਹ ਪੰਜਾਬ ਦੇ ਲੋਕਾਂ ਨੂੰ, ਸਿੱਖੀ ਨੂੰ ਅੱਗੇ ਹੋਰ ਕੰਮ ਕਰਦੇ ਰਹਿਣ।
ਹਾਂਜੀ, ਹਾਂਜੀ। ਹਾਂਜੀ।
ਹਾਂਜੀ।
ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਵੀ ਤੰਦਰੁਸਤੀ ਬਖਸ਼ੇ। ਹਾਂਜੀ। ਤੇ ਜਿੱਦਾਂ ਆਪਾਂ ਕਹਿੰਦੇ ਆ ਨਾ ਵੀ ਸੱਚੇ ਪਾਤਸ਼ਾਹ ਜੀ ਕਿਰਤ ਕਰਨ ਦੀ, ਨਾਮ ਜਪਣ ਦੀ, ਵੰਡ ਛਕਣ ਦੀ ਬਲ ਬੁੱਧੀ ਬਖਸ਼ੀ।
ਹਾਂਜੀ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀ।
ਹਾਂਜੀ।
ਕਿਉਂਕਿ ਜਿਹੜਾ ਨੇਕ ਕੰਮ ਕਰਦਾ ਵਾ, ਉਹ ਸਮਝ ਲਓ ਵੀ ਪਰਮਾਤਮਾ ਹਾਜ਼ਰ ਹੁੰਦਾ ਜੀ।
ਹਾਂਜੀ।
ਯਾਨੀ ਅੱਜ ਘੋਰ ਕਲਯੁਗ ਦੇ ਵਿੱਚ ਨੇਕ ਕੰਮ ਕਰਨੇ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ।
ਸਹੀ ਗੱਲ ਹੈ।
ਇਹ ਗੁਰੂ ਦੇ ਜਾਣੀ ਦੀ ਸਿਰ ਤੇ ਜਿਹਦਾ ਹੱਥ ਆ, ਸਮਝ ਲਓ ਵੀ ਉਹੀ ਕਰ ਸਕਦਾ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਜੀ।
ਹਾਂਜੀ।
ਰੂਹਾਂ ਹੈਗੀਆਂ ਨੇ।
ਸਹੀ ਗੱਲ।
ਬਹੁਤ ਥੋੜ੍ਹੀਆਂ ਨੇ।
ਹਾਂਜੀ।
ਵੀ ਜਿੱਦਾਂ ਆਪਾਂ ਜਾਣੀ ਦੀ Jaspreet Singh ਜੀ ਅਟਾਰਨੀ ਦੀ ਗੱਲ ਕਰਦੇ ਆ।
ਹਾਂਜੀ।
ਵੀ ਜਾਣੀ ਦੀ ਪੂਰਾ ਵਰਲਡ ਦੇ ਵਿੱਚ ਜਾਣੀ ਉਹਨਾਂ ਦੀ ਚਰਚਾ ਹੋ ਰਹੀ ਹੈ।
ਹਾਂਜੀ।
ਵੀ ਜੋ ਉਹਨਾਂ ਨੇ ਕੰਮ ਕੀਤਾ, ਜੋ ਉਹਨਾਂ ਨੂੰ ਵਡਿਆਈ ਮਿਲ ਰਹੀ ਹੈ।
ਉਹ ਜੀ ਕੰਮ ਦੇ ਸਿਰ ਤੇ ਹੀ ਆ, ਉਹਨਾਂ ਦੀ ਮਿਹਨਤ ਦੇ ਸਿਰ ਤੇ, ਲਗਨ ਦੇ ਸਿਰ ਤੇ ਤੇ ਆਪਣਾ ਸਮਰਪਣ।
ਹਾਂਜੀ।
ਹਾਂਜੀ।
ਵੀ ਜਿੱਦਾਂ ਹੁਣ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ ਸਕੂਲ ਖੋਲ੍ਹਿਆ ਗਿਆ।
ਹਾਂਜੀ।
ਉਹਨਾਂ ਦੀ ਕੁਰਬਾਨੀ ਦੇਖੋ 1995, ਤੇ 30 ਸਾਲ ਹੋ ਗਏ ਜੀ।
ਹਾਂਜੀ, ਸਹੀ ਗੱਲ ਹੈ।
ਤੇ ਜਿਹੜੀ ਉਹਨਾਂ ਦੀ ਸੋਚ ਸੀ, ਉਹੀ ਸੋਚ ਤੇ ਜਾਣੀ ਦੀ ਕਹਿਣ ਦਾ ਮਤਲਬ ਸਿੱਖ ਕੌਮ ਨੂੰ ਕਿੱਦਾਂ ਬਚਾਉਣਾ, ਵੀ ਕਿੱਦਾਂ ਆਪਾਂ ਇਹਨੂੰ ਜਾਣੀ ਦੀ ਉੱਚੀ ਪੱਧਰ ਤੇ ਲੈ ਕੇ ਜਾਣਾ ਵਾ, ਵੀ ਜਿੱਥੇ ਸੇਧ ਦੇਣੀ ਆ, ਵੀ ਜਾਣੀ ਦੀ ਕਹਿਣ ਦਾ ਪੂਰੇ ਵਰਲਡ ਦੇ ਵਿੱਚ ਜਾਣੀ ਦੀ ਉਹ ਸਿੱਖੀ ਦਾ ਨਾਮ ਰੋਸ਼ਨ ਕਰ, ਜਾਣੀ ਇਹ ਇੱਕ ਬਹੁਤ ਵਡਿਆਈ ਵਾਲੀ ਗੱਲ ਹੈ ਜੀ।
ਹਾਂਜੀ, ਸੇਧ ਦੇਣੀ,
ਤੇ ਬਹੁਤ ਸਾਡੇ ਲਈ ਖੁਸ਼ੀ ਆਏ ਤੇ ਮਾਣ ਵਾਲੀ ਗੱਲ ਆ।
ਮਾਣ ਵਾਲੀ,
ਜਿੱਦਾਂ ਜਦੋਂ ਗੁਰੂ ਦਿਆਲ ਹੁੰਦਾ ਨਾ ਜੀ, ਫਿਰ ਇੱਕ ਖੁਸ਼ੀ ਨਹੀਂ, ਦੋ ਨਹੀਂ, 100 ਨਹੀਂ, 1000 ਨਹੀਂ।
ਹਾਂਜੀ।
ਆਪਾਂ ਕੀ ਪੜ੍ਹਦੇ ਹਾਂ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ।
ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਯਾਨੀ ਇਸ ਕਰਕੇ ਸਾਰੀ ਸੰਗਤ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਭਾਈ ਵੱਧੋ ਵੱਧ ਯਾਨੀ ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਦਾ ਸਾਥ ਦਿਓ, ਕਿਉਂਕਿ ਉਹਨਾਂ ਦਾ ਹੋਰ ਵੀ ਹੌਸਲਾ ਬੁਲੰਦ ਹੋਵੇ।
ਹਾਂਜੀ।
ਕਿਉਂਕਿ ਜਦੋਂ ਬੰਦਾ ਨੇਕ ਕੰਮ ਕਰਦਾ ਨਾ, ਤਾਂ ਉਹਦੀ ਵਡਿਆਈ ਬਹੁਤ ਜ਼ਰੂਰੀ ਹੈ।
ਹਾਂਜੀ।
ਕਰਾਉਂਦਾ ਤਾਂ ਪਰਮਾਤਮਾ ਆਪ ਆ।
ਹਾਂਜੀ।
ਜਿੱਦਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ, "ਹਮ ਤੋ ਅਕੇਲੇ ਹੀ ਬੜ੍ਹੇ ਥੇ ਮੰਜ਼ਿਲ ਕੀ ਤਰਫ।
ਹਾਂਜੀ।
ਹਮ ਸਫਰ ਮਿਲਤੇ ਗਏ ਔਰ ਕਾਰਨਾਮਾ ਬਣਤਾ ਗਿਆ। ਜਿਨ੍ਹਾਂ ਦੇ ਅੰਦਰ ਦਰਦ ਹੁੰਦਾ ਵਾ, ਉਹ ਪਹਾੜਾਂ ਨੂੰ ਵੀ ਚੀਰ ਕੇ ਰਾਹ ਬਣਾ ਲੈਂਦੇ ਆ।
ਹਾਂਜੀ।
ਤੇ ਜਿਹੜੇ ਦਲਿੱਦਰੀ ਹੁੰਦੇ ਆ, ਘਰੇ ਬੈਠੇ ਰਾਮ ਰਾਮ ਕਰਦੇ ਰਹੇ।
ਸਹੀ ਗੱਲ।
ਤਾਂ ਕਰਕੇ ਕਵੀ ਨੇ ਲਿਖਿਆ, ਕਹਿੰਦਾ, ਕਿਸਮਤ ਕਿਸਮਤ ਕਹਿ ਦਲਿੱਦਰੀ ਡਾਢਾਂ ਨੂੰ ਕੁਰਲਾਉਂਦੇ, ਹਿੰਮਤ ਵਾਲੇ ਪਰਬਤਾਂ ਨੂੰ ਚੀਰ ਲਿਆਉਂਦੇ। ਕਿਉਂਕਿ ਹਿੰਮਤ ਗੁਰੂ ਨੇ ਬਖਸ਼ੀ ਨੇ। ਜਿਹੜੇ ਪੰਜ ਪਿਆਰੇ ਸੀ, ਉਹਨਾਂ ਦੇ ਵਿੱਚੋਂ ਤੀਜੇ ਦਾ ਨਾਮ ਭਾਈ ਹਿੰਮਤ ਸੀ।
ਹਾਂਜੀ।
ਕਿਉਂਕਿ ਪਹਿਲਾਂ ਦਇਆ ਆ ਗਈ। ਦਇਆ ਜਿੱਦਾਂ ਜਾਣੀ ਦੀ ਆਪਾਂ ਕਿਸੇ ਦੱਸਦੇ ਆ ਵੀ ਆਪਾਂ ਪਹਿਲਾਂ ਬੋਲਿਆ, ਬਈ ਜਿਹੜੇ ਵਿਚਾਰੇ ਗਰੀਬ ਆ, ਉਹਨਾਂ ਦੇ ਹੱਕ 'ਚ ਖੜਦੇ ਆ, ਉਹਨਾਂ ਦੀ ਮਦਦ ਕਰਦੇ ਆ।
ਹਾਂਜੀ। ਹਾਂਜੀ।
ਦਇਆ ਕੀ ਕਹਿੰਦੀ ਆ ਬਈ ਭਾਈ ਤੈਂ ਕਿਸੇ ਗਰੀਬ ਤੇ ਤਰਸ।
ਹਾਂਜੀ।
ਅੱਗੇ ਧਰਮ ਆ, ਧਰਮ ਕੀ ਕਹਿੰਦਾ ਵੀ ਤੂੰ ਸੱਚੇ ਮਾਰਗ ਤੇ ਚੱਲਣਾ, ਕਿਸੇ ਨਾਲ ਠੱਗੀ ਨਹੀਂ ਮਾਰਨੀ।
ਹਾਂਜੀ।
ਦਇਆ ਧਰਮ ਇਕੱਠੇ ਹੁੰਦੇ, ਫਿਰ ਹਿੰਮਤ ਆਉਂਦੀ ਆ।
ਹਾਂਜੀ।
ਤੇ ਜਦੋਂ ਬੰਦੇ ਦੇ ਅੰਦਰ ਹਿੰਮਤ ਪੈਦਾ ਹੁੰਦੀ ਆ, ਫਿਰ ਉਹ ਲੋਕ ਭਲਾਈ ਦੇ ਕੰਮ ਕਰਦਾ।
ਸਹੀ ਗੱਲ।
ਉਹੀ ਕਰੂਗਾ ਜਿਹਦੇ ਅੰਦਰ ਗੁਰੂ ਨੇ ਬਲ ਬਖਸ਼ਿਆ।
ਉਹਦੀ ਉਹ ਸ਼ਕਤੀ ਹੈ।
ਹਾਂਜੀ। ਫੇਰ ਜਾਣੀ ਦੀ ਕਿਸੇ ਤੋਂ ਬਿਨਾਂ ਪੈਸੇ ਤੋਂ ਵੀ ਕੇਸ ਲੜਦੇ ਆ।
ਹਾਂਜੀ।
ਠੀਕ ਹੈ ਜੀ, ਇਹਨੂੰ ਕਹਿੰਦੇ ਆ ਮੋਹ ਕੰਮ। ਵੀ ਉਹਨਾਂ ਦੇ ਅੰਦਰ ਇਹ ਚੀਜ਼ ਦਾ ਮੋਹ ਨਹੀਂ ਹੈਗਾ ਵੀ ਭਾਈ ਮੈਂ ਮਾਇਆ ਇਕੱਠੀ ਕਰਾਂ, ਕਿਉਂਕਿ ਉਹਨਾਂ ਦੇ ਅੰਦਰ ਸੇਵਾ ਕਰਨ ਦਾ ਚਾਅ ਵਾ।
ਸੇਵਾ ਭਾਵਨਾ।
ਤੇ ਜਦੋਂ ਮੋਹ ਕੰਮ ਹੋ ਗਿਆ, ਫਿਰ ਬੰਦਾ ਸਾਹਿਬ ਦੇ ਰੂਪ ਹੋ ਗਿਆ। ਤੇ ਇਹ ਸਾਰੀ ਵਡਿਆਈ ਜਾਣੀ ਦੀ ਉਸ ਸੱਚੇ ਪਾਤਸ਼ਾਹ ਜਾਣੀ ਦੀ ਸਾਹਿਬ ਦੀ ਆ, ਵੀ ਜਿਹੜਾ ਆਪਣੇ ਸੇਵਕ ਦੇ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਆ ਤੇ ਲੈਂਦੇ ਰਹਿਣਗੇ।
ਵੀ ਉਹ ਮਤਲਬ ਆਪਣੇ ਜੀਵਨ ਨੂੰ ਸਿੱਖੀ ਸਿਧਾਂਤਾਂ ਦੇ ਅਨੁਸਾਰ ਹੀ ਚਲਾ ਰਹੇ।
ਹਾਂਜੀ, ਹਾਂਜੀ। ਬਹੁਤ ਵੱਡੇ ਜਾਣੀ ਦੀ ਖੁਸ਼ੀ ਵਾਲੀ ਗੱਲ ਹੈ ਜੀ ਇਹ।
ਹਾਂਜੀ।
ਕਿਉਂਕਿ ਉਹ ਜਾਣੀ ਦੇ ਸਰੂਪ ਵੀ ਉਹਨਾਂ ਨੇ ਸੰਭਾਲਿਆ ਹੋਇਆ।
ਹਾਂਜੀ।
ਵੀ ਜਿਹੜਾ ਬੰਦਾ ਇੰਨਾ ਨੇਕ ਕੰਮ ਕਰਦਾ, ਤਾਂ ਜਾਣੀ ਦੀ ਆਪਾਂ ਸੋਚੀਏ ਉਹ ਨਿਤਨੇਮ ਵੀ ਕਿੰਨਾ ਕਰਦਾ ਹੋਊ।
ਹਾਂਜੀ।
ਕਿਉਂਕਿ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਹਾਂਜੀ।
ਕਹਿੰਦੇ ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਵਤ ਪ੍ਰਾਪਤ ਸੁਆਮੀ। ਜੋ ਆਪਾਂ ਮਹਾਰਾਜ ਦੀ ਬਾਣੀ ਦੀ ਗੱਲ ਕਰਦੇ ਆ, ਕਹਿੰਦੇ ਵੀ ਜਿੱਦਾਂ ਉਹ ਸੰਗਤ ਦੀ ਸੇਵਾ ਕਰਦੇ ਆ, ਕੌਮ ਦੀ ਸੇਵਾ ਕਰਦੇ ਆ, ਹਰ ਇੱਕ ਲੋੜਵੰਦ ਦੀ ਸੇਵਾ ਯਾਨੀ ਮਦਦ ਕਰਦੇ ਆ, ਤਾਂ ਜਿਹੜਾ ਸੰਗਤ ਦੇ ਵਿੱਚ ਜੀ ਰੱਬ ਵਸਦਾ।
ਹਾਂਜੀ।
ਵਿੱਚ ਸੰਗਤ ਹਰ ਪ੍ਰਭ ਵਸੇ। ਆਪਣੇ ਗੁਰੂਆਂ ਨੇ, ਪੀਰਾਂ ਨੇ, ਜਿੱਥੇ ਵੀ ਦੇਖ ਲਓ, ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤ ਦੇ ਜੋੜੇ ਝਾੜਦੇ ਰਹੇ। ਯਾਨੀ ਇਹ ਗੁਰੂ ਦੀ ਸਿੱਖਿਆ ਤੇ ਪਹਿਰਾ ਦੇਣਾ, ਜਿਹੜਾ ਅਸਲ ਸੱਚ ਇਹ ਆ ਵੀ ਜਿਹਦੇ ਉੱਤੇ ਜਾਣੀ Jaspreet Singh attorney ਜੀ ਅੱਜ ਪਹਿਰਾ ਦੇ ਰਹੇ ਆ, ਵੀ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ, ਵੀ ਆਪਾਂ ਵੀ ਜਾਣੀ ਦੀ ਲੋਕਾਂ ਦੀ ਭਲਾਈ ਦਾ ਨੇਕ ਕੰਮ ਕਰੀਏ ਤੇ ਉਹਨਾਂ ਦਾ ਵੱਧੋ ਵੱਧ ਸਾਥ ਦਈਏ, ਉਹਨਾਂ ਨੂੰ ਸਪੋਰਟ ਕਰੀਏ।
ਹਾਂਜੀ। ਸਹੀ ਗੱਲ ਹੈ।
ਕਿਉਂਕਿ ਜਦ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ ਤਾਂ ਫਿਰ ਸਾਨੂੰ ਕੋਈ ਡਰ ਨਹੀਂ।
ਹਾਂਜੀ।
ਅੱਜ ਲੋੜ ਆ ਗੁਰੂ ਦੀ ਸਿੱਖਿਆ ਤੇ, ਗੁਰੂ ਦੇ ਬਚਨਾਂ ਤੇ ਤਕੜੇ ਹੋ ਕੇ ਪਹਿਰਾ ਦੇਣਾ।
ਹਾਂਜੀ।
ਯਾਨੀ ਇਹ ਬਹੁਤ ਜਾਣੀ ਦੀ ਸਾਡੇ ਲਈ ਮਾਣ ਵਾਲੀ ਗੱਲ ਆ, ਜਾਣੀ ਦੀ ਖੁਸ਼ੀ ਵਾਲੀ ਗੱਲ ਆ ਵੀ ਜਿਨ੍ਹਾਂ ਨੂੰ ਜਾਣੀ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਣੀ ਦੀ ਐਡਾ ਵੱਡਾ ਅਹੁਦਾ ਦਿੱਤਾ।
ਹਾਂਜੀ।
ਯਾਨੀ ਉਹਨਾਂ ਦੇ ਕਾਰਜ, ਉਹਨਾਂ ਦੇ ਕੰਮ ਦੇਖ ਕੇ ਦਿੱਤਾ ਜੀ।
ਹਾਂਜੀ।
ਤੇ ਇਹ ਕਾਰਜ ਹਰ ਇੱਕ ਬੰਦਾ ਨਹੀਂ ਕਰ ਸਕਦਾ।
ਸਹੀ ਗੱਲ ਆ। ਅੱਜ ਦੇ ਸਮੇਂ 'ਚ ਦੇਖ ਲਓ ਜੀ, ਭਾਈ ਨੂੰ ਭਾਈ ਲੁੱਟ ਰਿਹਾ।
ਹਾਂਜੀ।
ਕਿੰਨਾ ਮਤਲਬ ਕਿਸੇ ਤੇ ਭਰੋਸਾ ਨਹੀਂ ਹੈਗਾ।
ਹਾਂਜੀ।
ਉਹ ਮਤਲਬ ਆਪਣੇ ਘਰੋਂ ਜੀ ਕਿੰਨਾ ਮਤਲਬ ਦਾਨ ਪੁੰਨ ਤੇ ਦਇਆ ਨਾਲ, ਮਤਲਬ ਕਿੰਨੇ ਲਗਨ ਨਾਲ, ਹਾਂਜੀ, ਆਪਣੀ ਕੌਮ ਲਈ, ਆਪਣੀ ਸਟੇਟ ਲਈ, ਹਾਂਜੀ, ਪੰਜਾਬ ਲਈ, ਹੈ ਨਾ, ਕਿੰਨਾ ਦਰਦ ਰੱਖਦੇ ਨੇ ਜੀ ਉਹ।
ਹਾਂਜੀ।
ਇਹ ਵੀ ਬਹੁਤ ਵੱਡੀ ਗੱਲ ਹੈ।
ਬਿਲਕੁਲ ਜੀ। ਇਹ ਵੀ ਜਾਣੀ ਦੀ ਕਹਿਣ ਦਾ ਮਤਲਬ ਜੀ ਉਹਨਾਂ ਦੇ ਅੰਦਰ ਜਿੰਨਾ ਉਹ ਜਾਣੀ ਦੀ ਲੋੜਵੰਦ ਦੀ ਮਦਦ ਕਰਦੇ ਆ, ਗੁਰੂ ਉਹਨਾਂ ਨੂੰ ਓਨਾ ਹੀ ਆਤਮਿਕ ਆਨੰਦ ਬਖਸ਼।
ਸਹੀ ਗੱਲ।
ਇਹ ਆਨੰਦ, ਆਤਮਿਕ ਆਨੰਦ ਹਰੇਕ ਨੂੰ ਨਹੀਂ ਮਿਲਦਾ ਜੀ।
ਹਾਂਜੀ।
ਇਹ ਬਹੁਤ ਵੱਡੀ ਦਾਤ ਆ, ਕਿਸੇ ਬਿਰਲੇ ਨੂੰ ਨਹੀਂ ਮਿਲਦਾ।
ਹਾਂਜੀ।
ਤੇ ਮਿਲਦਾ ਉਹਨੂੰ ਆ ਜਿਹੜਾ ਆਪਣੀ ਮੱਤ ਨੂੰ ਗੁਰੂ ਦੇ ਅੱਗੇ ਅਰਪਣ ਕਰਦਾ।
ਹਾਂਜੀ।
ਤੇ ਜਦੋਂ ਫਿਰ ਮੱਤ ਗੁਰੂ ਦੀ ਆ ਗਈ, ਉੱਥੇ ਫਿਰ ਮਾੜਾ ਕੰਮ ਨਹੀਂ ਕੋਈ ਹੁੰਦਾ। ਉੱਥੇ ਫਿਰ ਨੇਕ ਕੰਮ ਹੀ ਹੁੰਦਾ। ਜਿੱਦਾਂ ਔਰਤ ਲਈ, ਤਿੰਨ ਲਫ਼ਜ਼ ਵਰਤੇ ਆ ਮਹਾਰਾਜ ਦੀ ਬਾਣੀ 'ਚ, ਕੁਚੱਜੀ, ਜਿਹੜੇ ਕੋਝੇ ਚੱਜ ਵਾਲੇ ਆ।
ਹਾਂਜੀ, ਹਾਂਜੀ,
ਫਿਰ ਕਹਿੰਦੇ ਸੁਚੱਜੀ, ਜਿਹਦੇ ਚੱਜ ਸੋਹਣੇ ਆ। ਫਿਰ ਤੀਜਾ ਹੈਗਾ ਗੁਣਵੰਤੀ, ਵੀ ਜਿਹਦੇ 'ਚ ਗੁਣ ਆ, ਜਿਹਦੇ 'ਚ ਗੁਣ ਪੈਦਾ ਹੋ ਗਏ ਚੰਗੇ, ਫਿਰ ਕੁੱਲ ਦੁਨੀਆ ਉਹਦੀ ਵਡਿਆਈ ਕਰਦੀ ਹੈ।
ਹਾਂਜੀ, ਸਹੀ ਗੱਲ ਹੈ।
ਤੇ ਇਸੇ ਕਰਕੇ ਜਾਣੀ ਦੀ ਚੰਗੇ ਬੰਦੇ ਦੀ ਵਡਿਆਈ ਸਾਰਾ ਸੰਸਾਰ ਕਰਦਾ ਹੈ ਜੀ।
ਹਾਂਜੀ।
ਤੇ ਦਿੰਦਾ ਕੌਣ ਆ ਜੀ? ਪਰਮਾਤਮਾ। ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ, ਵੀ ਜਿਹੜਾ ਉਹਨੂੰ ਭਾ ਗਿਆ, ਪਰਮਾਤਮਾ ਜਾਣੀ ਦੀ ਉਹਦੇ ਸਿਰ ਦੇ ਉੱਤੇ ਜਾਣੀ ਦੀ ਰਾਜ ਭਾਗ ਦਾ ਤਖਤ ਬਖਸ਼। ਇਹ ਬਹੁਤ ਜਾਣੀ ਦੀ ਖੁਸ਼ੀ ਵਾਲੀ, ਮਾਣ ਵਾਲੀ, ਵਡਿਆਈ ਵਾਲੀ ਗੱਲ ਹੈ ਜੀ।
ਹਾਂਜੀ।
ਤੇ ਪਰਮਾਤਮਾ ਜਾਣੀ ਦੀ ਹੋਰ ਉਹਨਾਂ ਤੋਂ ਸੇਵਾ ਲੈਂਦੇ ਰਹਿਣ ਤੇ ਅਸੀਂ ਜਾਣੀ ਦਿਲੋਂ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼।
ਹਾਂਜੀ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।
ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।